ਸਤਿ ਸ਼੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਦੇ ਵਿੱਚ ਜੁੜਨ ਦੇ ਲਈ ਤੁਹਾਡਾ ਧੰਨਵਾਦ ਕਰਦਾ, ਸਵਾਗਤ ਕਰਦਾ। ਤੁਸੀਂ ਮੈਨੂੰ ਸਮਾਂ ਕੱਢ ਕੇ ਦੇਖਦੇ ਹੋ, ਸੁਣਦੇ ਹੋ, ਉਹਦੇ ਲਈ ਵੀ ਤੁਹਾਡਾ ਧੰਨਵਾਦ। ਤੇ ਅੱਜ ਫੇਰ ਇੱਕ ਮੋਟੀਵੇਸ਼ਨਲ ਤੇ ਪੋਜ਼ਿਟਿਵਿਟੀ ਦੇ ਨਾਲ ਭਰਨ ਵਾਲਾ ਵਿਸ਼ਾ ਲੈ ਕੇ ਮੈਂ ਆਇਆ ਵਾਂ। ਅੱਜ ਮੈਂ ਗੱਲ ਕਰੂੰਗਾ ਕਿ ਚਾਰ ਉਹ ਕੰਮ ਜਿਹੜੇ ਸਾਨੂੰ ਕਦੇ ਵੀ ਕਿਸੇ ਦੀ ਸਲਾਹ ਦੇ ਨਾਲ ਨਹੀਂ ਕਰਨੇ ਚਾਹੀਦੇ। ਤੇ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਿੱਧਾ ਮੈਂ ਵਿਸ਼ੇ ਦੇ ਉੱਤੇ ਆਉਣਾ ਵਾਂ ਤੇ ਚਾਰ ਪੁਆਇੰਟਸ ਤੁਹਾਡੇ ਨਾਲ ਸਾਂਝੇ ਕਰੂੰਗਾ। ਪਹਿਲਾ ਪੁਆਇੰਟ ਆ ਕਿ ਕਦੇ ਵੀ ਆਪਣਾ ਕਰੀਅਰ ਕਿਸੇ ਦੀ ਸਲਾਹ ਦੇ ਨਾਲ ਚੂਜ਼ ਨਾ ਕਰੋ। ਇਹ ਗੱਲ ਖਾਸ ਤੌਰ ਤੇ ਲਾਗੂ ਹੁੰਦੀ ਆ ਜਿਹੜੇ ਸਟੂਡੈਂਟਸ ਨੇ ਇਸ ਟਾਈਮ, ਜਿਹੜੇ ਪੜ੍ਹ ਰਹੇ ਨੇ, ਦਸਵੀਂ ਕਰ ਰਹੇ ਨੇ ਜਾਂ ਉਹਨਾਂ ਨੇ ਗਿਆਰ੍ਹਵੀਂ ਕਰ ਲਈ, ਬਾਰ੍ਹਵੀਂ ਕਰ ਲਈ, ਜਾਂ ਉਹਦੇ ਵਿੱਚ ਪੜ੍ਹ ਰਹੇ ਨੇ, ਅੱਗੇ ਕਾਲਜ ਜਾ ਚੁੱਕੇ ਨੇ, ਉਸ ਤੋਂ ਬਾਅਦ ਕੋਈ ਹੋਰ ਡਿਸੀਜਨ ਜਿਹੜਾ ਕਰੀਅਰ ਦਾ ਲੈਣਾ ਵਾ, ਉੱਥੇ ਜਿਹੜਾ ਇਹ ਗੱਲ ਮੈਂ ਜ਼ਰੂਰ ਕਹੂੰਗਾ ਕਿ ਕਿਸੇ ਦੀ ਸਲਾਹ ਦੇ ਨਾਲ ਆਪਣੇ ਇਹ ਫੈਸਲੇ ਨਾ ਲਿਓ। ਦੇਖੋ, ਸਲਾਹ ਲੈਣੀ ਮਾੜੀ ਨਹੀਂ, ਸਲਾਹ ਦੇਣੀ ਵੀ ਮਾੜੀ ਨਹੀਂ, ਪਰ ਇੱਥੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਕੋਈ ਤੁਹਾਨੂੰ ਆ ਕੇ ਸਲਾਹ ਦੇ ਰਿਹਾ ਵੀ ਯਾਰ ਤੂੰ ਫਲਾਣਾ ਕੋਰਸ ਕਰ ਲਾ, ਉਹਦਾ ਬਹੁਤ ਫਾਇਦਾ ਵਾ। ਤੁਸੀਂ ਅੰਦਰੋਂ ਵਾਈਬ ਦੇਖੋ ਕਿ ਤੁਹਾਡੇ ਅੰਦਰ ਵਾਈਬ ਕੀ ਆ ਰਹੀ ਆ, ਕੀ ਤੁਹਾਡਾ ਇੰਟਰਸਟ ਹੈਗਾ ਵਾ, ਕਿਤੇ ਨਾ ਕਿਤੇ ਤੁਹਾਡਾ ਇੰਟਰਸਟ ਬਣ ਰਿਹਾ ਵੀ ਤੁਸੀਂ ਉਹ ਚੀਜ਼, ਉਹ ਪੜ੍ਹਾਈ ਕਰੋ। ਜੇ ਤਾਂ ਬਣ ਰਿਹਾ ਫਿਰ ਤਾਂ ਠੀਕ ਆ, ਉਹ ਸਲਾਹ ਜਿਹੜੀ ਉਹ ਜ਼ਰੂਰ ਕਾਮਯਾਬ ਆ। ਪਰ ਜੇ ਤੁਹਾਨੂੰ ਲੱਗ ਰਿਹਾ ਵੀ ਅਗਲਾ ਸਲਾਹ ਦੇਈ ਜਾਂਦਾ, ਉਹ ਤੁਹਾਨੂੰ ਫੋਰਸ ਕਰ ਰਿਹਾ, ਤੁਹਾਡਾ ਇੱਕ ਪਰਸੈਂਟ ਵੀ ਇੰਟਰਸਟ ਨਹੀਂ, ਤੁਹਾਨੂੰ ਲੱਗਦਾ ਵੀ ਨਹੀਂ ਤੁਸੀਂ ਕਰ ਨਹੀਂ ਪਾਓਗੇ, ਅੰਦਰੋਂ ਨੈਗੇਟਿਵ ਵਾਈਬ ਆ ਰਹੀ ਆ, ਤਾਂ ਭੁੱਲ ਕੇ ਵੀ ਉਹ ਕਰੀਅਰ ਚੂਜ਼ ਨਾ ਕਰ ਲਿਓ, ਸਿਰਫ ਇਹ ਦੇਖ ਕੇ ਕਿ ਉਹਦੇ ਵਿੱਚ ਤੁਹਾਨੂੰ ਕਿਸੇ ਨੇ ਕਹਿਤਾ ਕਿ ਪੈਸਾ ਸੋਹਣਾ ਬਣਦਾ, ਉਹਦੇ ਵਿੱਚ ਸਕੋਪ ਬੜਾ ਵਾ, ਉੱਥੇ ਤੁਸੀਂ ਮਾਰ ਖਾ ਸਕਦੇ ਹੋ। ਤੇ ਭਾਵੇਂ ਇੱਥੇ ਤੁਹਾਡੇ ਮਾਂ ਪਿਓ ਵੀ ਹੋਣ ਤਾਂ ਵੀ ਤੁਸੀਂ ਉਹਨਾਂ ਦੀ ਸਲਾਹ ਦੇ ਨਾਲ ਨਹੀਂ ਚੱਲਣਾ। ਅੰਦਰੋਂ ਦੇਖੋ ਤੁਹਾਡਾ ਕੀ ਸ਼ੌਂਕ ਆ, ਕੀ ਤੁਹਾਡਾ ਇੰਟਰਸਟ ਆ, ਕਿੱਥੇ ਤੁਹਾਨੂੰ ਇੱਕ ਪੋਜ਼ਿਟਿਵ ਵਾਈਬ ਆਉਂਦੀ ਆ ਅੰਦਰੋਂ ਕਿ ਹਾਂ ਇਹ ਕੰਮ ਮੈਂ ਪਰਪੱਕ ਤਰੀਕੇ ਦੇ ਨਾਲ ਕਰ ਸਕਦਾ, ਇਹ ਪੜ੍ਹਾਈ ਮੇਰੇ ਲਈ ਬਣੀ ਆ ਤੇ ਮੈਂ ਇਹਨੂੰ ਬਾਖੂਬੀ ਨਿਭਾ ਸਕਦਾ ਵਾਂ ਤੇ ਅੱਗੇ ਜਾ ਕੇ ਆਪਣਾ ਕਰੀਅਰ ਵਧੀਆ ਬਣਾ ਸਕਦਾ ਵਾਂ। ਪੈਸੇ ਭਾਵੇਂ ਘੱਟ ਵੀ ਬਣਨ, ਪਰ ਜਿਹੜੀ ਤਸੱਲੀ ਆ, ਜਿਹੜਾ ਦਿਲ ਦਾ ਸਕੂਨ ਵੀ ਨਾਲ ਜ਼ਰੂਰ ਹੋਣਾ ਚਾਹੀਦਾ ਜੀ। ਦੂਜਾ ਪੁਆਇੰਟ ਤੇ ਅੱਜ ਦਾ ਬੜਾ ਜ਼ਰੂਰੀ ਪੁਆਇੰਟ ਕਿ ਕਦੇ ਵੀ ਕਿਸੇ ਦੀ ਸਲਾਹ ਦੇ ਨਾਲ ਵਿਆਹ ਦਾ ਫੈਸਲਾ ਨਾ ਕਰ ਲਿਓ। ਵਿਆਹ ਇੱਕ ਇਹੋ ਜਿਹੀ ਚੀਜ਼ ਆ ਕਿ ਆਪਾਂ ਜ਼ਿੰਦਗੀ ਕੁਰਬਾਨ ਕਰਨੀ ਆ ਕਿਸੇ ਦੇ ਲਈ, ਆਪਾਂ ਇਹਨੂੰ ਲਾਈਟਲੀ ਨਹੀਂ ਲੈ ਸਕਦੇ ਤੇ ਥੋਪੇ ਨਹੀਂ ਜਾ ਸਕਦੇ ਇਹ ਫੈਸਲੇ। ਤੇ ਹੋ ਸਕਦਾ ਮੇਰੇ ਨਾਲ ਕੋਈ ਵੀਰ ਭੈਣ ਸਹਿਮਤ ਨਾ ਹੋਵੇ, ਤੁਸੀਂ ਦੱਸ ਸਕਦੇ ਹੋ। ਪਰ ਕਦੇ ਵੀ ਜੇ ਤੁਹਾਨੂੰ ਕੋਈ ਆ ਕੇ ਸਲਾਹ ਦਿੰਦਾ ਵੀ ਯਾਰ ਉਹ ਫਲਾਣੇ ਪਰਿਵਾਰ 'ਚ ਵਿਆਹ ਕਰਵਾ ਲਾ, ਉਹਨਾਂ ਕੋਲ ਤਾਂ ਬਹੁਤ ਪ੍ਰਾਪਰਟੀ ਆ, ਬੜੇ ਪਲਾਟ ਉਹਨਾਂ ਦੇ ਨਾਮ ਨੇ, ਬਹੁਤ ਬੈਂਕ ਬੈਲੈਂਸ ਨੇ, ਗੱਡੀਆਂ ਉਹਨਾਂ ਦੇ ਘਰ ਖੜ੍ਹੀਆਂ ਨਹੀਂ ਖੜ੍ਹੀਆਂ ਨੇ ਤੇ ਤੂੰ ਐਸ਼ ਕਰੇਗਾ, ਐਸ਼ ਕਰੇਗੀ, ਇਹ ਚੀਜ਼ਾਂ ਦੇਖ ਕੇ ਕਦੇ ਵਿਆਹ ਦਾ ਫੈਸਲਾ ਨਾ ਲਿਓ। ਵਿਆਹ ਦਿਲਾਂ ਦਾ ਮੇਲ ਆ।
ਸੰਪਤੀਆਂ ਦਾ ਮੇਲ ਨਹੀਂ ਹੈਗਾ। ਤੇ ਹੁਣ ਇਹ ਨਾ ਸੋਚਿਓ ਪੁਰਾਣੇ ਸਮਿਆਂ ਦੇ ਵਿੱਚ ਤਾਂ ਐ ਹੁੰਦਾ ਸੀ, ਇੱਕ ਦੂਜੇ ਨੂੰ ਮੁੰਡਾ ਕੁੜੀ ਦੇਖਦੇ ਵੀ ਨਹੀਂ ਸੀ ਤਾਂ ਵੀ ਰਿਸ਼ਤੇ ਨਿਭ ਜਾਂਦੇ ਸੀ, ਪਰ ਉਦੋਂ ਦੇ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ ਤੇ ਸਮੇਂ ਦੇ ਹਿਸਾਬ ਦੇ ਨਾਲ ਚੱਲਣਾ ਕੁਦਰਤ ਦਾ ਨਿਯਮ ਆ, ਆਪਾਂ ਨੂੰ ਚੱਲਣਾ ਪੈਣਾ। ਤੇ ਵਿਆਹ ਦੇ ਜਿਹੜੇ ਫੈਸਲੇ ਨੇ ਤੁਹਾਡੇ ਆਪਣੇ ਨਿੱਜੀ ਹੋਣੇ ਚਾਹੀਦੇ ਨੇ, ਥੋਪਣੇ ਨਹੀਂ ਚਾਹੀਦੇ। ਖਾਸ ਤੌਰ ਤੇ ਕੁੜੀਆਂ ਨੂੰ ਇਹ ਪ੍ਰੋਬਲਮ ਬਹੁਤ ਆਉਂਦੀ ਹੈ ਕਿ ਥੋਪੇ ਜਾਂਦੇ ਨੇ ਫੈਸਲੇ, ਪਰ ਜਦ ਤੱਕ ਤੁਸੀਂ ਇੱਕ ਦੂਜੇ ਨੂੰ ਜਾਣ ਨਹੀਂ ਲੈਂਦੇ, ਇੱਕ ਦੂਜੇ ਨੂੰ ਸਮਝ ਨਹੀਂ ਲੈਂਦੇ, ਇੱਕ ਦੂਜੇ ਨੂੰ ਥੋੜ੍ਹਾ ਬਹੁਤਾ ਸਮਾਂ ਤੁਸੀਂ ਨਹੀਂ ਦਿੰਦੇ, ਉਦੋਂ ਤੱਕ ਇਹ ਵਿਆਹ ਦਾ ਫੈਸਲਾ ਨਾ ਲਿਓ। ਆਪਣੀ ਜ਼ਿੰਦਗੀ ਆ ਜਿਹੜੀ ਉਹ ਪੂਰੀ ਰਿਸਕ 'ਤੇ ਨਾ ਲਾ ਦਿਓ। ਜੋ ਅੱਜ ਕੱਲ੍ਹ ਹੋ ਰਿਹਾ ਅਸੀਂ ਸਾਰੇ ਦੇਖ ਹੀ ਰਹੇ ਹਾਂ, ਤੇ ਉਹ ਸ਼ਾਇਦ ਉਹਦਾ ਕਾਰਨ ਇਹੀ ਕਿਤੇ ਨਾ ਕਿਤੇ ਕਈ ਕੇਸਾਂ ਦੇ ਵਿੱਚ ਬਣਦਾ ਵਾ ਕਿ ਆਪਾਂ ਵਿਆਹ ਦੇ ਫੈਸਲੇ ਜਿਹੜੇ ਥੋਪਦੇ ਆ, ਭਾਵੇਂ ਮੁੰਡਾ ਤੇ ਭਾਵੇਂ ਕੁੜੀ। ਸੋ ਇਹ ਤੁਹਾਡਾ ਨਿੱਜੀ ਫੈਸਲਾ ਹੋਣਾ ਚਾਹੀਦਾ ਵਾ, ਕਿਸੇ ਦੀ ਸਲਾਹ ਦੇ ਨਾਲ ਕਦੇ ਵਿਆਹ ਨਾ ਕਰਾਇਓ। ਤੀਜਾ ਪੁਆਇੰਟ ਆ ਜੀ, ਕਦੇ ਵੀ ਕਿਸੇ ਦੀ ਸਲਾਹ ਦੇ ਨਾਲ ਵਪਾਰ ਨਾ ਕਰੋ। ਇੱਥੇ ਵੀ ਮੈਂ ਇਹੀ ਗੱਲ ਕਹਿਣੀ ਚਾਹੂੰਗਾ, ਵਪਾਰ ਵੀ ਤੁਹਾਡਾ ਨਿੱਜੀ ਫੈਸਲਾ ਹੋਣਾ ਚਾਹੀਦਾ। ਕੋਈ ਬੰਦਾ ਤੁਹਾਨੂੰ ਆ ਕੇ ਕਹੇ ਕਿ ਫਲਾਣੇ ਨੇ ਜੀ ਆਹ ਕੰਮ ਕੀਤਾ ਸੀ, ਉਹਨੇ ਦਿਨਾਂ ਦੇ ਵਿੱਚ ਹੀ ਕਾਮਯਾਬੀ ਹਾਸਲ ਕਰ ਲਈ, ਉਹਨੇ ਘਰ ਵੀ ਬਣਾ ਲਿਆ, ਉਹਨੇ ਕਾਰ ਵੀ ਲੈ ਲਈ, ਉਹਦੇ ਬੈਂਕ ਬੈਲੈਂਸ ਵੀ ਆ ਗਏ ਤੇ ਉਹਨੇ ਹੋਰ ਬ੍ਰਾਂਚਾਂ ਵੀ ਆਪਣੇ ਕੰਮ ਦੀਆਂ ਖੋਲ੍ਹਤੀਆਂ, ਤੇ ਤੁਹਾਨੂੰ ਇਹ ਲੱਗੇ ਕਿ ਉਹ ਕੰਮ ਜਿਹੜਾ ਉਹਨੇ ਕੀਤਾ ਉਹਦੇ ਵਿੱਚ ਬੜਾ ਪੈਸਾ, ਵੀ ਮੈਂ ਵੀ ਇਹ ਕਰਾਂ, ਸ਼ਾਇਦ ਮੈਂ ਵੀ ਪੈਸਾ ਕਮਾ ਸਕਦਾ। ਕੋਈ ਜ਼ਰੂਰੀ ਤਾਂ ਨਹੀਂ ਹੈਗਾ। ਹੋ ਸਕਦਾ ਉਹ ਬੰਦਾ ਜਿਹੜਾ ਕਾਮਯਾਬ ਹੋਇਆ ਉਹਦੇ ਕੋਲ ਤਜਰਬਾ ਹੋਵੇ, ਜਾਣਕਾਰੀ ਹੋਵੇ ਤੇ ਉਹ ਬੰਦਾ ਕਾਮਯਾਬ ਹੋ ਗਿਆ। ਤੁਸੀਂ ਨਾ ਹੋਵੋ, ਤੁਸੀਂ ਕਿਸੇ ਹੋਰ ਕੰਮ 'ਚ ਕਾਮਯਾਬ ਹੋਣਾ ਹੋਵੇ। ਤੇ ਜਾਂ ਫਿਰ ਤੁਹਾਡਾ ਕੋਈ ਵਪਾਰ ਚੱਲ ਰਿਹਾ ਵਾ ਚੰਗਾ ਭਲਾ, ਕੋਈ ਬੰਦਾ ਆ ਕੇ ਤੁਹਾਨੂੰ ਕਹੇ ਵੀ ਯਾਰ ਇਸ ਵਪਾਰ ਨੂੰ ਹੋਰ ਵਧਾ ਲਾ, ਤੇਰੀ ਇਨਕਮ ਵੱਧ ਜੂਗੀ, ਆਹ ਕੰਮ ਜੋੜ ਲਾ, ਫਲਾਣਾ ਕੰਮ ਜੋੜ ਲਾ, ਤੇ ਤੁਸੀਂ ਉਹਦੀ ਸਲਾਹ ਦੇ ਨਾਲ ਜੋੜ ਵੀ ਲਿਆ ਤੇ ਤੁਸੀਂ ਨਾਕਾਮ ਹੋ ਗਏ। ਜਿਹੜਾ ਕੰਮ ਚੱਲ ਰਿਹਾ ਸੀ ਚੰਗਾ ਭਲਾ ਉਹ ਵੀ ਫੇਲ ਹੋ ਗਿਆ, ਜਿਹੜਾ ਨਵਾਂ ਸ਼ੁਰੂ ਕੀਤਾ ਉਹ ਵੀ ਫੇਲ ਹੋ ਗਿਆ। ਸੋ ਇੱਥੇ ਮਾਰ ਕਿੱਦਾਂ ਖਾਧੀ? ਦੂਜਿਆਂ ਦੀ ਸਲਾਹ ਦੇ ਨਾਲ। ਤੁਸੀਂ ਕੋਈ ਵੀ ਜਦੋਂ ਵਪਾਰ ਕਰਨਾ, ਪਹਿਲੀ ਗੱਲ ਤਾਂ ਉਹ ਵਪਾਰ ਕਰੋ ਜਿਹਦਾ ਤੁਹਾਨੂੰ ਤਜਰਬਾ, ਜਿਹਦੇ ਬਾਰੇ ਜਾਣਕਾਰੀ ਆ। ਤੇ ਚਲੋ ਛੱਡੋ, ਤੁਹਾਡੇ ਕੋਲ ਜਾਣਕਾਰੀ ਵੀ ਨਹੀਂ, ਤੁਹਾਡੇ ਕੋਲ ਤਜਰਬਾ ਵੀ ਨਹੀਂ, ਤੁਸੀਂ ਕੰਮ ਕੋਈ ਸ਼ੁਰੂ ਕਰ ਰਹੇ ਹੋ ਨਵਾਂ ਤਾਂ ਜ਼ਰੂਰ ਕਰੋ, ਪਰ ਉਹ ਕਰੋ ਜਿਹਦੇ ਤੇ ਤੁਹਾਨੂੰ ਕੌਨਫੀਡੈਂਸ ਆਉਂਦਾ, ਟਰਸਟ ਆਉਂਦਾ ਆਪਣੇ ਆਪ ਤੇ ਕਿ ਇਹ ਕੰਮ ਮੈਂ ਕਰ ਸਕਦਾ ਤੇ ਬਾਖੂਬੀ ਕਰ ਸਕਦਾ। ਹਮੇਸ਼ਾ ਉਹੀ ਕੰਮ ਕਰਿਓ ਜੋ ਅੰਦਰੋਂ ਤੁਹਾਨੂੰ ਵਾਈਬ ਆਉਂਦੀ ਆ। ਕਦੇ ਵੀ ਕਿਸੇ ਦੀ ਸਲਾਹ ਦੇ ਨਾਲ ਕੋਈ ਵੀ ਵਪਾਰ, ਕੋਈ ਨੌਕਰੀ ਨਾ ਕਰਿਓ। ਚੌਥਾ ਨੰਬਰ ਮੈਂ ਦੇਣਾ ਜੀ, ਜ਼ਿੰਦਗੀ ਜਿਉਣ ਦਾ ਫੈਸਲਾ। ਆਪਣੀ ਜ਼ਿੰਦਗੀ ਨੂੰ ਜਿਉਣ ਦਾ ਫੈਸਲਾ ਕਦੇ ਵੀ ਕਿਸੇ ਦੀ ਸਲਾਹ ਦੇ ਨਾਲ ਨਾ ਲਓ। ਇਹ ਪੁਆਇੰਟ ਨਾ ਮੈਂ ਤੁਹਾਨੂੰ ਸਿਰਫ ਮੋਟੀਵੇਸ਼ਨ ਦੇਣ ਦੇ ਲਈ ਉਹ ਰੱਖਿਆ ਵਾ। ਪੁਆਇੰਟ ਤਾਂ ਮੇਰੇ ਤਿੰਨ ਪਹਿਲਾਂ ਹੀ ਪੂਰੇ ਹੋ ਗਏ ਸੀ, ਪਰ ਇੱਥੇ ਮੈਂ ਕਹਿਣਾ ਚਾਹੂੰਗਾ ਕਿ ਆਪਣੀ ਜ਼ਿੰਦਗੀ ਆ, ਇਹਦਾ ਫੈਸਲਾ ਤੁਸੀਂ ਆਪ ਹੀ ਲੈਣਾ ਵਾ।
ਤੁਸੀਂ ਕਿਸੇ ਦੇ ਹਿਸਾਬ ਨਾਲ ਜਿਉਣ ਦੀ ਕੋਸ਼ਿਸ਼ ਨਾ ਕਰੋ। ਬਸ ਸ਼ਰਤ ਇਹ ਆ ਕਿ ਤੁਸੀਂ ਕੋਈ ਵੀ ਗਲਤ ਰਸਤਾ ਜ਼ਿੰਦਗੀ ਜਿਉਣ ਦਾ ਨਹੀਂ ਅਪਣਾਉਣਾ, ਸਹੀ ਤਰੀਕੇ ਦੇ ਨਾਲ ਜ਼ਿੰਦਗੀ ਜਿਉਣੀ ਆ। ਤੁਹਾਡੀ ਸੈਲਫ ਰਿਸਪੈਕਟ ਜਿਉਂਦੀ ਰਵੇ ਤੇ ਸਮਾਜ ਦੇ ਵਿੱਚ ਵੀ ਰਿਸਪੈਕਟ ਰੱਖ ਕੇ ਆਪਾਂ ਜਿਉਣਾ ਵਾ, ਪਰ ਜਿਉਣਾ ਆਪਣੇ ਹਿਸਾਬ ਦੇ ਨਾਲ ਆ। ਅੱਜ ਕੱਲ੍ਹ ਜਿਹੜੀਆਂ ਵੀ ਬਿਮਾਰੀਆਂ ਚੱਲੀਆਂ ਨੇ ਜੀ, ਡਿਪਰੈਸ਼ਨ ਆ ਜੀ, ਸਾਨੂੰ ਓਵਰ ਥਿੰਕਿੰਗ ਆ, ਸਟ੍ਰੈਸ ਆ, ਇਹ ਸਾਰਿਆਂ ਦਾ ਕਿਤੇ ਨਾ ਕਿਤੇ ਕਾਰਨ ਇਹ ਵੀ ਆ ਕਿ ਅਸੀਂ ਜਿਹੜੀਆਂ ਦੂਜੇ ਦੀਆਂ ਸਲਾਹਾਂ ਲੈ ਲੈ ਕੇ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਅਸੀਂ ਨੈਚੁਰਲ ਹੈਗੇ ਆ ਉਹ ਰਹਿਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਇੱਕ ਡੁਪਲੀਕੇਸੀ ਸਾਡੀ ਲਾਈਫ ਦੇ ਵਿੱਚ ਆ ਚੁੱਕੀ ਆ, ਹਨਾ। ਸੋ ਹਮੇਸ਼ਾ ਕੋਸ਼ਿਸ਼ ਕਰੋ ਜ਼ਿੰਦਗੀ ਆਪਣੇ ਦਮ ਤੇ ਜਿਉਣੀ ਆ, ਸੈਲਫ ਡਿਪੈਂਡੈਂਟ ਬਣੋ, ਆਪਣੀ ਕਾਬਲੀਅਤ ਪਛਾਣੋ, ਆਪਣੇ ਜ਼ਿੰਦਗੀ ਦੇ ਫੈਸਲੇ ਆਪ ਲੈਣੇ ਸਿੱਖੋ ਤੇ ਜਿੱਦਾਂ ਜਿੱਦਾਂ ਤੁਸੀਂ ਇਸ ਰਸਤੇ ਵੱਲ ਜਾਓਗੇ, ਪਰਮਾਤਮਾ ਤੇ ਭਰੋਸਾ ਰੱਖੋਗੇ, ਤੁਹਾਡੀ ਜ਼ਿੰਦਗੀ ਆ ਜਿਹੜੀ ਬੜੀ ਈਜ਼ੀ ਹੋਊਗੀ। ਸੋ ਹਮੇਸ਼ਾ ਆਪਣੀ ਜ਼ਿੰਦਗੀ ਆਪਣੇ ਅਸੂਲਾਂ ਤੇ, ਆਪਣੀਆਂ ਸ਼ਰਤਾਂ ਦੇ ਉੱਤੇ ਜੀਓ, ਪਰ ਇੱਕ ਚੰਗੀ ਜ਼ਿੰਦਗੀ ਜਿਉਣੀ ਆ। ਬਹੁਤ ਬਹੁਤ ਧੰਨਵਾਦ ਜੀ। ਕਿਵੇਂ ਲੱਗੀ ਇਹ ਵੀਡੀਓ, ਕਿਵੇਂ ਲੱਗੇ ਅੱਜ ਦੇ ਵਿਚਾਰ, ਜਰੂਰ ਮੈਨੂੰ ਕਮੈਂਟਾਂ ਦੇ ਵਿੱਚ ਫੀਡਬੈਕ ਦਿਓ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਕਨਸੈਪਟ ਦੇ ਨਾਲ, ਨਵੀਂ ਮੋਟੀਵੇਸ਼ਨ ਦੇ ਨਾਲ ਜਲਦੀ ਮਿਲਦਾ ਜੀ।